Majha Faram YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵੀਰ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਵੀਰ ਜੀ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਤੋਕੜ ਮੱਝ ਦੀ ਵੀਰ ਜੀ ਨੂੰ ਵੀ ਲੈ ਕੇ ਦੇਵਾਂਗੇ ਤੁਹਾਨੂੰ ਜਾਣਕਾਰੀ। ਹੁਣ ਵੀਰ ਜੀ ਤਿੰਨਾਂ ਪਸ਼ੂਆਂ ਬਾਰੇ ਪਰਮਜੀਤ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਲੈ ਕੇ ਦਿੰਦੇ ਹਾਂ ਇਕੱਲੇ ਇਕੱਲੇ ਪਸ਼ੂ ਬਾਰੇ ਵੀਰ ਜੀ ਪੂਰੀ ਪੂਰੀ ਡਿਟੇਲ। ਹੋਰ ਪਰਮਜੀਤ ਜੀ, ਠੀਕ ਠਾਕ ਜੇ ਵੀਰ ਜੀ?
ਠੀਕ ਠਾਕ, ਵਧੀਆ ਢਿੱਲੋਂ ਸਾਹਿਬ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ ਪਰਿਵਾਰ?
ਬਸ ਚੜ੍ਹਦੀ ਕਲਾ।
ਠੀਕ ਹੈ ਵੀਰ ਜੀ, ਠੀਕ ਹੈ। ਸਭ ਤੋਂ ਪਹਿਲਾਂ ਵੀਰ ਜੀ ਆਪਣਾ ਨਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ। ਪਿੰਡ ਆਪਣਾ?
ਪਿੰਡ bachiwind।
ਹਾਂਜੀ, ਤਹਿਸੀਲ ਅਜਨਾਲਾ।
ਜ਼ਿਲ੍ਹਾ ਅੰਮ੍ਰਿਤਸਰ।
ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ।
ਅੱਜ ਦੀ ਵੀਰ ਜੀ ਵੀਡੀਓ ਵਿੱਚ ਆਪਣੇ ਕਿੰਨੇ ਪਸ਼ੂ ਨੇ ਟੋਟਲ?
ਇਹ ਦੋ ਆ ਮੱਝਾਂ ਤਾਜ਼ੀਆਂ ਸੂਈਆਂ।
ਹਾਂਜੀ।
ਇੱਕ ਉਹ ਤੋਕੜ ਆ।
ਇੱਕ ਤੋਕੜ ਆ। ਤੇ ਅਟਾਰੀ ਵੀਰ ਜੀ ਬਾਰਡਰ ਤੋਂ ਕਿੰਨਾ ਆਪਣਾ ਪੈ ਜਾਂਦਾ ਜੇ?
8 ਕਿਲੋਮੀਟਰ।
8 ਕਿਲੋਮੀਟਰ ਅਟਾਰੀ ਬਾਰਡਰ ਤੋਂ। ਤੇ ਫੋਨ ਨੰਬਰ ਵੀਰ ਜੀ ਆਪਣਾ ਦੱਸ ਦਿਓ।
9592924403।
ਇੱਕ ਵਾਰ ਫੇਰ ਹੌਲੀ ਹੌਲੀ ਦੱਸੋ।
9592924403।
4403। ਆ ਤਿੰਨ ਪਸ਼ੂ ਨੇ ਵੀਰ ਜੀ ਟੋਟਲ ਅੱਜ ਨਾ। ਸਭ ਤੋਂ ਪਹਿਲਾਂ ਵੀਰ ਜੀ ਇਹ ਮੱਝ ਬਾਰੇ ਦੱਸਿਓ ਜੋ ਕਿੰਨਾ ਇਹ ਦੁੱਧ ਜੀ ਹੁਣ ਮੌਕੇ ਤੇ?
ਇਹ ਥੱਲੇ ਬੌਲਾ ਹੀ ਹੋਊਗਾ 10 ਲੀਟਰ।
10 ਲੀਟਰ ਬੌਲਾ ਤਿਆਰ ਆ।
3 ਦਿਨ ਹੋ ਗਏ ਸੂਈ ਨੂੰ।
ਠੀਕ ਹੈ, 3 ਦਿਨ। ਮਗਰ ਬੱਚਾ ਕੀ ਵੀਰ ਜੀ ਇਹਦੇ?
ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ ਹੈ। ਤਿੰਨਾਂ ਦਿਨਾਂ ਦੀ 10 ਲੀਟਰ ਬੌਲਾ ਤਿਆਰ ਹੈ। ਚਲਾ ਦਿਓ ਵੀਰ ਜੀ, ਲੰਮੀ ਚਲਾ ਦਿਓ। ਕਰੋ ਵੀਰ ਜੀ ਕੁਆਲਿਟੀ ਚੈੱਕ, ਅੱਡਰ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਵੀਰ ਜੀ ਤੁਸੀਂ ਆਪ ਚੈੱਕ ਕਰੋ। ਤਿੰਨਾਂ ਦਿਨਾਂ ਦੀ ਵੀਰ ਜੀ ਉਹਨਾਂ ਨੇ ਆਖਿਆ ਸੂਈ ਆ, 10 ਲੀਟਰ ਵੀਰ ਜੀ ਬੌਲਾ ਮੌਕੇ ਤੇ ਤਿਆਰ ਆ। ਫੇਸ ਦੀ ਕੁਆਲਿਟੀ ਵੀਰ ਜੀ ਬਿਲਕੁਲ ਛੋਟੇ ਸਿੰਗ ਦੀ ਹੈ। ਕਿੰਨਵੇਂ ਸੂਏ ਵੀਰ ਜੀ ਆਖਿਆ ਇਹ?
ਇਹ ਦੂਸਰੇ ਸੂਏ।
ਦੂਸਰੇ ਸੂਏ ਹੈ ਵੀਰ ਜੀ। ਕਰੋ ਚੈੱਕ ਪਾਸ ਅੱਡਰ ਦੀ ਕੁਆਲਿਟੀ। ਇੱਕ ਵਾਰ ਫੇਰ ਵੀਰ ਜੀ ਘੁਮਾਇਓ, ਘੁਮਾ ਦਿਓ, ਥੋੜ੍ਹੀ ਜਿਹੀ ਹੋਰ ਘੁਮਾ ਦਿਓ ਇੱਕ ਵਾਰ। ਨੇੜੇ ਤੋਂ ਵੀਰ ਜੀ ਅੱਡਰ ਦੀ ਕੁਆਲਿਟੀ ਫੇਰ ਚੈੱਕ ਕਰੋ। ਪੂਛ ਵੀਰ ਜੀ ਸਿਰਫ 6 ਇੰਚ ਤੱਕ ਵਾਈਟ ਹੈ, ਬਾਕੀ ਬਿਲਕੁਲ ਜੈਡ ਬਲੈਕ ਮੱਝ। ਅੱਡਰ ਦੀ ਕੁਆਲਿਟੀ, ਥਣ ਦੀ ਕੁਆਲਿਟੀ ਵੀਰ ਜੀ ਬਿਲਕੁਲ ਨੇੜੇ ਤੋਂ ਵੇਖੋ। ਬਾਕੀ ਵੀਰ ਜੀ ਪਿਛਲਾ ਰਿਕਾਰਡ ਰਿਕੂਡ ਕਿੰਨਾ ਕੁ ਦੱਸਿਆ ਜੀ ਘਰ ਦਾ ਇਹਦਾ?
ਉਹ ਕਹਿੰਦੇ ਸੀ ਪਹਿਲੇ ਸੂਏ 12-13 ਲੀਟਰ ਚੋਇਆ ਦੁੱਧ।
ਅੱਛਾ ਜੀ। ਇਹਦਾ ਵੀਰ ਜੀ ਪਰਮਜੀਤ ਜੀ ਕੀ ਮੰਗਦੇ ਹੋ ਮੁੱਲ?
ਇਹਦਾ ਮੁੱਲ ਤੇ ਕਰਦੇ ਆ 1,15,000।
ਅੱਛਾ ਜੀ, 1,15,000।
ਹਾਂਜੀ।
ਅੱਛਾ ਜੀ, ਤੇ ਛੱਡਣੀ ਆਪਾਂ ਕਿੱਥੋਂ ਕੁ ਤੱਕ ਜੀ? ਬਿਲਕੁਲ ਆਪਾਂ ਨਾ ਵੀਰ ਜੀ ਬਿਲਕੁਲ ਰੇਟ ਸਹੀ ਲੈਣ ਦੇਣ ਵਾਲਾ ਹੀ ਕਰਨਾ ਜੀ।
ਇੱਕ ਪੰਜ ਦੀ ਛੱਡ ਦਾਂਗੇ।
1,05,000 ਜੀ। ਸਾਡੇ ਵੱਲੋਂ ਵੀ ਮਾਣ ਤਾਣ ਕਰੋ, ਪੂਰੇ ਦੀ ਜਾਣ ਦਿਓ, 1 ਲੱਖ ਦੀ।
ਠੀਕ ਹੈ, ਪੂਰੇ ਦੀ।
ਠੀਕ ਹੈ ਜੀ, ਬਾਕੀ ਫੇਰ ਵੀ ਭੈਣ ਭਰਾ ਕਿਸੇ ਆਏ ਗਏ ਤਾਂ ਮਾਣ ਵੀ ਆਪਾਂ ਕਰਾਂਗੇ, ਠੀਕ ਹੈ ਜੀ?
ਕੋਈ ਗੱਲ ਨਹੀਂ।
ਠੀਕ ਹੈ, ਇਹਦੇ ਮਗਰ ਵੀਰ ਜੀ ਬੱਚਾ ਕਿਹੜਾ ਜੀ?
ਇਹਦੇ ਮਗਰ ਕੱਟਾ ਜੀ, ਤਾਜ਼ਾ ਨਾੜੂ ਨਾਲ ਜੇ, ਪਰਸੋਂ ਸੂਈ ਹੈ ਜੀ।
ਅੱਛਾ, ਇਹ ਮਾੜਾ ਜਿਹਾ ਤਰ੍ਹਾਂ ਉਠਾ ਦਿਓ ਮਾੜਾ ਜਿਹਾ। ਕਰੋ ਵੀਰ ਜੀ ਬੱਚਾ ਵੀ ਚੈੱਕ। ਬਿਲਕੁਲ ਵੀਰ ਜੀ ਨੇ ਆਖਿਆ ਵੀ ਤਾਜ਼ਾ ਨਾੜੂ ਇਹਦੇ ਨਾਲ। ਆਹ ਵੇਖੋ ਵੀਰ ਜੀ, ਚੈੱਕ ਕਰ ਸਕਦੇ, ਕੱਟਾ ਮਗਰ ਇਹਦੇ, ਠੀਕ ਹੈ ਜੀ। 3 ਦਿਨ ਦੀ ਆਖਿਆ ਜੀ ਨਾ?
ਹਾਂ, 3 ਦਿਨ।
ਠੀਕ ਹੈ ਵੀਰ ਜੀ, ਠੀਕ। ਇਹਦਾ ਵੀਰ ਜੀ ਕੀ ਇਹ ਪੂਰੀ ਡਿਟੇਲ ਦਊ ਮੱਝ ਦੀ?
ਕਿੰਨਵੇਂ ਸੂਏ ਸੂਈ ਜੇ?
ਇਹ ਦੂਸਰੇ ਸੂਏ ਸੂਈ।
ਦੂਸਰੇ ਸੂਏ ਸੂਈ ਜੇ। ਤੇ ਹੁਣ ਕਿੰਨੇ ਦਿਨ ਸੂਈ ਨੂੰ ਹੋਏ ਜੇ ਤੇ?
ਇਹ ਅੱਜ ਹੀ ਸੂਈ ਸਵੇਰੇ।
ਅੱਜ ਸਵੇਰੇ ਸੂਈ ਜੇ ਜੀ। ਤੇ ਪਿਛਲਾ ਦੁੱਧ ਕਿੰਨਾ ਕੁ ਦਿੰਦੀ ਦੁੰਦੀ ਰਹੀ ਜੇ?
ਪਿਛਲੇ ਸੂਏ ਨੇ ਦੁੱਧ ਦਿੱਤਾ 12-13 ਲੀਟਰ।
ਹਾਂਜੀ, ਆਹ ਵੇਖੋ ਵੀਰ ਜੀ, ਬਲੱਡ ਵੀ ਬਿਲਕੁਲ ਮੱਝ ਦੇ ਜੋਰ ਸੁੱਟਤੀ ਬਿਲਕੁਲ ਸਹੀ ਪੈ ਗਈ।
ਸੁੱਟੀ, ਸੁੱਟੀ ਆ, ਹੁਣੇ ਲੈ ਜੋਰ ਸੁੱਟੀ ਤੁਹਾਡੇ ਆਉਣ।
ਕਿੰਨਾ ਆਖਿਆ ਦਿੰਦੀ ਰਹੀ ਹੈ?
12-13 ਲੀਟਰ।
12-13 ਲੀਟਰ ਦਿੰਦੀ ਰਹੀ ਪਿਛਲਾ।
ਹਾਂਜੀ।
ਤੇ ਹੁਣ ਮਤਲਬ ਜੇ ਤੇ ਬੌਲਾ ਮਤਲਬ 5-4 ਲੀਟਰ ਹੀ ਹੋਣਾ ਇਹ ਤਾਂ।
ਇਹ ਇੰਨਾ ਕੁ ਹੋਊਗਾ, 7 ਕੁ ਹੋਊਗਾ, ਸਵੇਰੇ ਚੋਇਆ ਤੋਂ ਘੜੀ ਕੋਈ 2 ਲੀਟਰ ਹੋਣੇ।
ਅੱਛਾ, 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 ਖੋਲ੍ਹਿਓ ਮਾੜਾ। ਇਹ ਤੇ ਬੱਚੇ ਬੁੱਚੇ ਨੂੰ ਪਿਆਇਆ ਨਾ ਜਿਹਦਾ।
ਹਾਂਜੀ।
ਅੱਜ ਸਵੇਰੇ ਸੂਈ ਹੈ ਨਾ। ਕਰੋ ਵੀਰ ਜੀ, ਨੀਲੀ ਰਾਵੀ ਕ੍ਰਾਸ ਦੇ ਵਿੱਚ। ਕਿੰਨਵੇਂ ਸੂਏ ਕਿਹਾ ਜੇ?
ਦੂਸਰੇ ਸੂਏ।
ਬੋਡੀ ਵੀਰ ਜੀ ਮੱਝ ਦੀ ਚੈੱਕ ਕਰੋ, ਥਣਾਂ ਦੀ ਕੁਆਲਿਟੀ ਦੇ ਵੀਰ ਜੀ ਚੈੱਕ ਕਰੋ। ਬਾਕੀ ਵੀਰ ਜੀ ਪਸ਼ੂ ਨੂੰ ਦੋ ਟਾਈਮ, ਤਿੰਨ ਟਾਈਮ ਚੋ ਕੇ ਵੀਰ ਜੀ ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ।
ਹਜੇ ਤੇ ਬੌਲਾ ਹੀ ਹੈ, ਰਾਤ ਸ਼ਾਮਾਂ ਨੂੰ ਵੇਖਾਂ ਕੱਲ੍ਹ ਨੂੰ।
ਹਾਂਜੀ, ਇਹ ਤੇ ਬਿਲਕੁਲ ਤਾਜ਼ੀ ਸੂਈ ਵਿਚਾਰੀ। ਥਣਾਂ ਦੀ ਵੀਰ ਜੀ ਕੁਆਲਿਟੀ ਨੇੜੇ ਤੋਂ ਚੈੱਕ ਕਰੋ। ਇਹਦੇ ਮਗਰ ਵੀਰ ਜੀ ਬੱਚਾ ਕੀ ਜੀ?
ਕੱਟੀ ਇਹਦੇ ਮਗਰ ਆ, ਬੂਰੀ ਕੱਟੀ ਜੋ।
ਇਹਦੇ ਮਗਰ ਕੱਟੀ ਜੀ। ਇਹਦਾ ਪਰਮਜੀਤ ਜੀ ਕੀ ਮੰਗਦੇ ਜੇ?
ਇਹਦਾ ਮੁੱਲ ਤੇ ਹੈਗਾ ਜੋ।
ਕਿੰਨਾ ਵੀਰ ਜੀ ਆਖਿਆ ਜੀ?
ਢਿੱਲੋਂ ਸਾਹਿਬ, ਇਹਦਾ ਮੁੱਲ ਹੈਗਾ ਲੱਖ ਰੁਪਈਆ।
1 ਲੱਖ ਰੁਪਈਆ।
ਹਾਂਜੀ।
ਹਾਂਜੀ।
ਤੇ ਮਾਣ ਤਾਣ ਕਰਾਂਗੇ ਜੇ।
ਨਹੀਂ, ਆਪਾਂ ਥੋੜ੍ਹਾ ਕਰੀਏ ਮਾਣ ਤਾਣ ਵੀ।
95 ਦੇ ਦਾਂਗੇ।
95 ਦੇ, ਉਹ ਚੋਂ ਵੀ ਮਾਣ ਤਾਣ ਕੀਤਾ ਜਾਊਗਾ ਭੈਣ ਭਰਾ ਦਾ, ਠੀਕ ਹੈ ਜੀ। ਇਹ ਜੇ ਬਿਲਕੁਲ ਮਤਲਬ ਕਿ ਤਾਜ਼ੀ ਸੂਈ ਸਵਾਈ ਆ।
ਸਵੇਰੇ ਸੂਈ ਇਹਦੇ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਬਾਕੀ ਪਿਛਲਾ ਦੁੱਧ ਮਤਲਬ ਜਿਹੜਾ ਉਹ ਦਿੰਦੀ ਰਹੀ ਹੈ ਲਗਭਗ ਕੋਈ 10-12 ਕੁ ਲੀਟਰ ਲਾਗੇ ਹੈਗਾ ਸੀ।
12 ਲੀਟਰ ਦਾ।
ਠੀਕ ਹੈ ਵੀਰ ਜੀ, ਠੀਕ। ਇਹਦਾ ਬੱਚਾ ਕਿਹੜਾ ਆ ਜੀ?
ਆਹ ਕੱਟੀ ਇਹਦੀ ਬੂਰੀ।
ਉਠਾਇਓ ਮਾੜਾ ਬੱਚੇ ਦਾ, ਬਿਲਕੁਲ ਤਾਜ਼ਾ ਹੀ ਹੋਣਾ ਇਹ ਤਾਂ। ਕਰੋ ਵੀਰ ਜੀ ਬੱਚਾ ਵੀ ਚੈੱਕ, ਬਿਲਕੁਲ ਕੱਚੇ ਨਾੜੂ ਤੇ ਆ ਵੀਰ ਜੀ। ਕੱਟੀ ਜੇ?
ਕੱਟੀ, ਕੱਟੀ।
ਬੂਰੇ ਰੰਗ ਦੀ ਵੀਰ, ਨੀਲੀ ਵੀਰ ਜੀ, ਨੀਲੀ ਰਾਵੀ ਬੂਰੀ ਹੈ ਕੱਟੀ। ਕਰੋ ਵੀਰ ਜੀ, ਬੱਚੇ ਦਾ ਬਿਲਕੁਲ ਨਾੜੂ ਗਿੱਲਾ ਜੀ। ਹਾਂਜੀ, ਖੋਲ੍ਹੋ ਵੀਰ ਜੀ, ਇਹਨੂੰ ਚਲਾਇਓ ਮੱਝ ਨੂੰ। ਇਹ ਤੇ ਦੁੱਧ ਵੀਰ ਜੀ ਕਿੰਨਾ ਜੇ ਮੌਕੇ ਤਿਆਰ ਹੋਣਾ?
ਇਹਦੇ ਥੱਲੇ ਤੁਸੀਂ ਉਦਾਂ ਤੇ 10 ਹੀ ਹੈ, ਤੁਸੀਂ 9 ਚਲੋ ਮੰਨ ਕੇ ਇਹਦੇ।
ਅੱਛਾ, ਦੋਵਾਂ ਟਾਈਮਾਂ 9 ਕਿਲੋ ਦੁੱਧ ਆ।
ਹਾਂਜੀ।
ਤੇ ਸੂਈ ਨੂੰ ਵੀਰ ਜੀ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ 3 ਮਹੀਨਿਆਂ ਦੇ ਉੱਤੇ ਹੋ ਗਈ।
3 ਮਹੀਨਿਆਂ ਦੇ ਉੱਤੇ ਆ।
4 ਮਹੀਨੇ ਹੋ ਚੱਲੇ ਨੇ।
ਤੇ ਗਾਂਹ ਵੀਰ ਜੀ ਗੱਭਣ ਨਹੀਂ ਹੋਈ ਅਜੇ? ਕਰੋ ਵੀਰ ਜੀ ਮੱਝ ਦੀ ਫੇਸ ਦੀ ਕੁਆਲਿਟੀ, ਬਾਕੀ ਬੋਡੀ ਦੀ ਬਣਤਰ ਤੋਂ ਵੀਰ ਜੀ ਚੈੱਕ ਕਰੋ। 9 ਲੀਟਰ ਵੀਰ ਜੀ, ਵੀਰ ਨੇ ਆਖਿਆ ਵੀ ਦੁੱਧ ਤਿਆਰ ਆ ਮੱਝ ਦੇ ਥੱਲੇ ਇਸ ਟਾਈਮ ਤੇ। ਤੇ 3 ਕੁ ਮਹੀਨੇ ਜੇ ਸੂਈ ਨੂੰ ਹੋ ਗਏ ਆ ਤੇ ਗਾਂਹ ਗੱਭਣ ਨਹੀਂ ਵੀਰ ਜੀ ਹੋਈ ਜੇ। ਬਾਕੀ 9 ਲੀਟਰ ਦੁੱਧ ਮੌਕੇ ਤੇ ਤਿਆਰ ਹੋਊਗਾ। ਇਹਦਾ ਪਰਮਜੀਤ ਜੀ ਕੀ ਮੰਗਦੇ ਜੀ ਮੱਝ ਦਾ, ਜਿਹੜੀ 9 ਲੀਟਰ ਵਾਲੀ ਵਿਖਾਈ ਜੇ?
ਉਹਦਾ ਮੁੱਲ ਤੇ 75,000 ਕਰਦੇ।
75,000 ਰੁਪਈਆ। ਨਹੀਂ, ਆਪਾਂ ਬਿਲਕੁਲ ਜਾਇਜ਼ ਜਿਹਾ ਕਰੀਏ, ਜਿੰਨੇ ਕੁ ਦਾ ਨਾ ਛੱਡ ਹੀ ਦੇਣੀ ਪੱਧਰੀ ਜੀ ਆਪਾਂ।
70 ਦੀ ਦੇ ਦਾਂਗੇ, 70 ਦੀ।
70,000 ਦੀ। ਤੇ ਗਾਂਹ ਮਤਲਬ ਗੱਭਣ ਨਹੀਂ ਬਿਲਕੁਲ ਨਾ, 9 ਲੀਟਰ ਬਿਲਕੁਲ, 9 ਲੀਟਰ ਚਵਾ ਕੇ ਦਓਗੇ ਨਾ?
ਚਵਾ ਕੇ ਦੋ ਟਾਈਮ।
ਠੀਕ ਹੈ ਜੀ, ਦੋ ਟਾਈਮ ਚੈੱਕ ਕਰਵਾ।
ਥਾਪੀ ਤੇ ਮਿਲਦੀ ਇਦਾਂ ਹੀ।
ਅੱਛਾ, ਪਹਾੜਾ ਪੂੜਾ ਪਾਉਣ ਦੀ ਕੋਈ ਲੋੜ ਨਹੀਂ?
ਪਹਾੜੇ ਪਾਉਣ ਦੀ ਲੋੜ ਨਹੀਂ, ਇਦਾਂ ਹੀ ਥਾਪੀ ਮਾਰ ਕੇ ਥੱਲੇ ਪਾਈ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਵੀਰ ਜੀ ਨੇ ਟੋਟਲ ਵੀਰ ਜੀ ਤਿੰਨ ਪਸ਼ੂ ਵਿਖਾਏ, ਜਿਹਦੇ ਵਿੱਚ ਇੱਕ ਆਪਣਾ ਤੋਕੜ ਮੱਝ ਤੇ ਇੱਕ ਵੀਰ ਜੀ ਤਾਜ਼ੀ ਬਿਲਕੁਲ ਦੂਸਰੇ ਸੂਏ ਝੋਟੀ ਤੇ ਇੱਕ ਵੀਰ ਜੀ ਦੂਸਰੇ ਸੂਏ ਇੱਕ ਝੋਟੀ ਹੋਰ ਵੀਰ ਜੀ ਨਾਲ ਦਿਖਾਈ ਹੈ। ਹੁਣ ਵੀਰ ਜੀ ਤੁਸੀਂ ਆਪਣੀ ਤਸੱਲੀ ਕਰਕੇ, ਚੈੱਕ ਪਾਸ ਕਰਕੇ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ।